ਮੈਂ ਨਹੀਂ ਐਮਐਲਏ ਬਣਨਾ, ਨਾ ਮੈਂ ਇਲੈਕਸ਼ਨ ਲੜਨੀ ਆ ਸ਼੍ਰੋਮਣੀ ਕਮੇਟੀ ਦੀ, ਨਾ ਹੋਰ ਕਿਸੇ ਪ੍ਰਧਾਨਗੀ ਦੀ ਸਾਨੂੰ ਚਾਹ ਵਾ। ਅਸੀਂ ਤਾਂ ਪੰਥ ਦੇ ਕੂਕਰ ਨੁਮਾਇੰਦੇ ਬਣ ਕੇ ਅਸੀਂ ਹੋਕਾ ਦੇਣਾ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ, ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਇੱਕ ਐਸਾ ਪ੍ਰੋਗਰਾਮ ਇਕੱਤਰ ਹੋ ਕੇ ਤੁਰੀਏ। ਅੱਜ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਸੌਦਾ ਸਾਧ ਨੂੰ ਮਾਫੀ ਦਿੱਤੀ, ਬੇਅਦਬੀਆਂ ਕਰਨ ਵਾਲੇ ਦੋਸ਼ੀਆਂ ਦੇ ਉੱਤੇ ਗੋਲੀਆਂ ਚਲਾਈਆਂ, ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਇਕੱਤਰ ਹੋ ਕੇ ਨਾ ਚੱਲੇ, ਉਹ ਦੁਬਾਰੇ ਫਿਰ ਪੰਜਾਬ ਤੇ ਕਾਬਜ਼ ਹੋਣਗੇ। ਇਹ ਜਿਹੜੀ ਜਥੇਬੰਦੀ ਹੈ ਕਿਸੇ ਇੱਕ ਪਰਿਵਾਰ ਦੀ ਨਹੀਂ, ਇਹ ਜਥੇਬੰਦੀ ਕਿਸੇ ਇੱਕ ਟੱਬਰ ਦੀ ਨਹੀਂ, ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ, ਇਹ ਪੰਥ ਦੀ ਜਥੇਬੰਦੀ ਹੈ ਵਾਰਸ ਪੰਜਾਬ ਦੇ। ਜਿਨ੍ਹਾਂ ਤੇ ਕੋਈ ਅੱਜ ਤੱਕ ਦਾਗ ਨਹੀਂ ਲੱਗਿਆ, ਆਪਾਂ ਉਹੀ ਬੰਦੇ ਇਕੱਠੇ ਕਰਨੇ ਨੇ। ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਤੇ ਅੱਜ ਸਾਨੂੰ ਇਹ ਸੋਚ ਜਿਹੜੀ ਬਾਈ ਦੀਪ ਦੀ ਸੀ ਵੀ ਪੰਥਕ ਇਕੱਤਰਤਾ ਕਰਕੇ ਅਸੀਂ ਆਪਣਾ ਜਿਹੜਾ 27 ਦਾ ਪਲੇਟਫਾਰਮ ਹੈ ਤਿਆਰ ਹੋ ਰਿਹਾ, ਆਪਾਂ ਜਿੱਤਣਾ ਹੈ, ਹਰ ਹਾਲਤ ਦੇ ਵਿੱਚ ਜਿੱਤਣਾ ਹੈ। ਏਕਤਾ ਜ਼ਰੂਰੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਦੇਖੋ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਜਥੇਬੰਦੀ ਨੂੰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਵੀ ਤਬਦੀਲ ਕਰ ਚੁੱਕਿਆ ਤੇ ਸਾਡੇ ਦੋ ਐਮਪੀ ਵੀ ਜਿੱਤੇ ਨੇ, ਇੱਕ ਆਜ਼ਾਦ ਸੀ, ਉਹ ਵੀ ਆਜ਼ਾਦ ਸੀ, ਉਹ ਵੀ ਵਾਰਸ ਪੰਜਾਬ ਦੇ ਆ ਗਏ। ਅਸੀਂ ਨੇ ਹੁਣ 2027 ਦੀ ਇਲੈਕਸ਼ਨ ਜਿੱਤਣੀ ਹੈ, ਹਰ ਹਾਲਤ ਦੇ ਵਿੱਚ ਜਿੱਤਣੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਇਸ ਵਰ੍ਹੇਗੰਢ ਦੇ ਵਿੱਚ ਜੇ ਬਾਪੂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆਉਂਦੇ, ਹੋਰ ਗੱਲ ਬਣ ਜਾਣੀ ਸੀ। ਜੇ ਸਰਬਜੀਤ ਸਿੰਘ ਮਲੋਆ ਆਉਂਦੇ, ਹੋਰ ਗੱਲ ਬਣ ਜਾਣੀ ਸੀ। ਅੱਜ ਇਹ ਮੀਡੀਆ ਜਿਹੜਾ ਇਹ ਦੂਰੀਆਂ ਵਧਾ ਦਿੰਦਾ ਹੈ। ਇਹਨਾਂ ਨੇ ਇਹੀ ਪੇਸ਼ ਕਰਨਾ ਵੀ ਇਹ ਦੋ ਧੜੇ ਹੋ ਗਏ। ਅਸੀਂ ਦੋ ਧੜਿਆਂ ਦੇ ਵਿੱਚ ਨਹੀਂ ਵੰਡਿਆ ਜਾਣਾ, ਅਸੀਂ ਇੱਕੋ ਹੀ ਰਹਿਣਾ। ਜਿਹੜੀ ਦੀਪ ਸਿੱਧੂ ਦੀ ਸੋਚ ਹੈ ਜਿਹੜੀ ਉਹਦੀ, ਅਸੀਂ ਉਹੀ ਅਪਣਾਉਣੀ ਆ ਵੀ ਏਕੇ ਦੇ ਵਿੱਚ ਰਹਿ ਕੇ, ਅਸੀਂ ਨਾਲ ਰਹਿ ਕੇ ਦੀਪ ਦੀ ਜਿਹੜੀ ਸੋਚ ਹੈ ਉਹਨੂੰ ਬਰਕਰਾਰ ਰੱਖਣਾ ਹੈ। ਅਸੀਂ ਸੋਚ ਨੂੰ ਟੁੱਟਣ ਨਹੀਂ ਦੇਣਾ, ਸੋਚ ਨੂੰ ਖਤਮ ਨਹੀਂ ਹੋਣ ਦੇਣਾ। ਸਾਡੇ ਵਿੱਚ ਬਹੁਤ ਸਾਰੇ ਆ ਕੇ ਹਾਵੀ ਹੋ ਜਾਂਦੇ ਨੇ ਜਿਹੜੇ ਸਾਨੂੰ ਅੱਡੋ ਪਾਟ ਕਰਨਾ ਚਾਹੁੰਦੇ ਨੇ, ਪਰ ਅਸੀਂ ਨਹੀਂ ਹੋਣਾ। ਅਸੀਂ ਇਕੱਤਰ ਰਹਿ ਕੇ ਆਪਣੇ ਸੱਚ ਦੀ ਆਵਾਜ਼ ਬੁਲੰਦ ਕਰਨੀ ਹੈ। ਮੈਂ ਜਦੋਂ ਵੀ ਬੋਲਦਾ ਇਹ ਕਹਿਣਾ ਵੀ ਮੈਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਹੈ, ਮੈਂ ਨਹੀਂ MLA ਬਣਨਾ, ਨਾ ਮੈਂ ਇਲੈਕਸ਼ਨ ਲੜਨੀ ਆ ਸ਼੍ਰੋਮਣੀ ਕਮੇਟੀ ਦੀ, ਨਾ ਹੋਰ ਕਿਸੇ ਪ੍ਰਧਾਨਗੀ ਦੀ ਸਾਨੂੰ ਚਾਹ ਵਾ। ਅਸੀਂ ਤਾਂ ਪੰਥ ਦੇ ਕੂਕਰ ਨੁਮਾਇੰਦੇ ਬਣ ਕੇ ਅਸੀਂ ਹੋਕਾ ਦੇਣਾ। ਹੁਣ ਅਸੀਂ ਬਿਲਕੁਲ ਜਿਹੜੀ ਇਲੈਕਸ਼ਨ ਹੈ ਕਾਮਯਾਬੀ ਵੱਲ ਵਧੇ ਹੋਏ ਆ, ਕਾਮਯਾਬੀ ਸਾਡੇ ਪੈਰਾਂ ਦੇ ਵਿੱਚ ਪਈ ਹੈ। ਅਸੀਂ ਇਕੱਤਰ ਹੋ ਕੇ ਚੱਲਣਾ ਹੈ। ਜੋ ਤੁਸੀਂ ਪ੍ਰੋਗਰਾਮ ਦਿੱਤਾ ਸੀ ਉਹਦੇ ਨਾਲ ਸਹਿਮਤ ਹਾਂ, ਸਾਰੇ ਇਕੱਤਰ ਹੋ ਕੇ ਤੁਰੀਏ। ਭਾਈ ਜਗਤਾਰ ਸਿੰਘ ਹਵਾਰਾ ਜੀ, ਮਾਤਾ ਜੀ ਜਿਹੜੇ 4 ਸਾਲ ਬਾਅਦ ਆਏ ਨੇ, ਅੱਜ ਸਾਰੇ ਉੱਥੇ ਜਾ ਰਹੇ ਨੇ। ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ, ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਇੱਕ ਐਸਾ ਪ੍ਰੋਗਰਾਮ ਇਕੱਤਰ ਹੋ ਕੇ ਤੁਰੀਏ ਜਿਹਦੇ ਨਾਲ ਜਿਹੜੇ ਪੰਜਾਬ ਨੂੰ ਬਰਬਾਦ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਪਛਾਣਨਾ ਹੈ। ਜੇ ਤੁਸੀਂ ਇਕੱਤਰ ਹੋ ਕੇ ਨਾ ਚੱਲੇ, ਅੱਜ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਕਰਾਈਆਂ, ਸੌਦਾ ਸਾਹਿਬ ਨੂੰ ਮਾਫੀ ਦਿੱਤੀ, ਬੇਅਦਬੀਆਂ ਕਰਨ ਵਾਲੇ ਦੋਸ਼ੀਆਂ ਦੇ ਉੱਤੇ ਗੋਲੀਆਂ ਚਲਾਈਆਂ, ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਇਕੱਤਰ ਹੋ ਕੇ ਨਾ ਚੱਲੇ, ਉਹ ਦੁਬਾਰੇ ਫੇਰ ਪੰਜਾਬ ਤੇ ਕਾਬਜ਼ ਹੋਣਗੇ। ਫੇਰ ਆਹੀ ਇੱਕ ਸਾਡੇ ਕੋਲ ਸਮਾਂ ਹੈ, ਜੇ ਅਸੀਂ ਇਕੱਤਰ ਹੋ ਕੇ ਚੱਲਾਂਗੇ। ਜੇ ਨਹੀਂ ਤਾਂ ਜੇ ਫੇਰ ਇਸੇ ਤਰ੍ਹਾਂ ਠੇਡੇ ਕਰਦੇ ਰਹਿਣਾ ਹੈ। ਹੁਣ ਸਮਾਂ ਭਰਾਵੋ ਇਕੱਤਰ ਹੋ ਕੇ ਚੱਲਣਾ ਹੀ ਪੈਣਾ ਸਾਨੂੰ। ਪੁਰਾਤਨ ਜਥੇਬੰਦੀਆਂ ਅਲੱਗ-ਅਲੱਗ ਸੀ, ਪਰ ਜਦੋਂ ਪੰਜਾਬ ਪੰਥ ਦੀ, ਪੰਜਾਬ ਦੀ ਗੱਲ ਆਉਂਦੀ ਸੀ, ਉਦੋਂ ਸਾਰੇ ਮਤਭੇਦ ਭੁਲਾ ਕੇ ਇੱਕ ਮੰਚ ਤੇ ਇਕੱਤਰ ਹੋਇਆ ਕਰਦੇ ਸੀ। ਫਿਰ ਸਾਨੂੰ ਵੀ ਹੋਣਾ ਪੈਣਾ। ਜਿਹੜੇ ਕੋਈ ਗਿਲੇ ਸ਼ਿਕਵੇ ਨੇ, ਅਸੀਂ ਤੁਹਾਡਾ ਵਿੱਚ ਬੈਠਾਂਗੇ, ਅਸੀਂ ਉਹ ਦੂਰ ਕਰ ਸਕਦੇ ਹਾਂ। ਇਹ ਜਿਹੜੀ ਜਥੇਬੰਦੀ ਹੈ ਕਿਸੇ ਇੱਕ ਪਰਿਵਾਰ ਦੀ ਨਹੀਂ, ਇਹ ਜਥੇਬੰਦੀ ਕਿਸੇ ਇੱਕ ਟੱਬਰ ਦੀ ਨਹੀਂ, ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ, ਇਹ ਪੰਥ ਦੀ ਜਥੇਬੰਦੀ ਹੈ ਵਾਰਸ ਪੰਜਾਬ ਦੇ। ਤੇ ਜਿਹੜੀ ਦੀਪ ਸਿੱਧੂ ਦੀ ਦੇਖੋ ਸੋਚ ਕਿੱਡੀ ਸੀ, ਜਿਸ ਦਿਨ ਇਸ ਦਿਨ ਇਸੇ ਧਰਤੀ ਤੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਗੋਦ ਦੇ ਵਿੱਚੋਂ ਇਹ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਬਣੀ ਨਿਕਲੀ ਤੇ ਅੱਜ ਕਿੱਥੇ ਪਹੁੰਚ ਗਈ। ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਹਰੇਕ ਕਹਿੰਦਾ ਮੈਂ ਵਾਰਸ ਪੰਜਾਬ ਦੇ ਬਣਨਾ ਹੈ। ਦੀਪ ਜਗ ਗਿਆ, ਬੁਝਿਆ ਨਹੀਂ, ਦੀਪ ਜਗ ਗਿਆ। ਕੱਲੇ ਕੱਲੇ ਬੱਚੇ ਦੇ ਵਿੱਚ ਵਾਰਸ ਪੰਜਾਬ ਬਣਨ ਦੀ ਚਾਹਵਾਨ ਹੈ। ਤੇ ਇੱਥੋਂ ਤੁਰ ਕੇ ਕਿੱਥੇ ਤੱਕ ਪਹੁੰਚ ਗਏ ਆਪਾਂ।
ਤੇ ਉਸ ਦੀਪ ਦੀ ਸੋਚ ਤੇ ਉਹਦਾ ਤਿਆਗ, ਤਿਆਗ ਦੀ ਭਾਵਨਾ ਹੋਣੀ ਚਾਹੀਦੀ ਲੀਡਰ ਦੇ ਵਿੱਚ। ਜਿਸ ਦਿਨ ਇਹ ਜਥੇਬੰਦੀ ਬਣਾਈ ਸੀ, ਉਹਨੇ ਇਹ ਨਹੀਂ ਕਿਹਾ ਵੀ ਮੈਂ ਪ੍ਰਧਾਨ ਬਣਨਾ ਹੈ। ਦਿਖਾਓ ਕਿਤੇ ਉਹਨੇ ਪ੍ਰਧਾਨ ਲਿਖਾਇਆ ਹੋਵੇ ਜਾਂ ਬਣਿਆ ਹੋਵੇ। ਉਹਨੇ 5 ਸਿੰਘ ਤਿਆਰ ਕਰੇ ਸੀ, 5, ਉਹਨਾਂ ਦੇ ਨਾਂ ਪੇਸ਼ ਕੀਤੇ ਵੀ ਇਹ ਜਥੇਬੰਦੀ ਨੂੰ ਚਲਾਉਣਗੇ। ਆਪ ਤਾਂ ਪ੍ਰਧਾਨ ਬਣਿਆ ਹੀ ਨਹੀਂ। ਅੱਜ ਅਸੀਂ ਇਹ ਵੀ ਦੇਖਣਾ ਹੈ, ਅਸੀਂ ਇਹ ਤਿਆਗਣਾ ਪਊ ਸਾਨੂੰ ਸਾਰਾ ਕੁਝ। ਅਸੀਂ ਜੇ ਦੀਪ ਦੀ ਸੋਚ ਨੂੰ ਬਚਾਉਣਾ ਹੈ, ਪੰਥ ਨੂੰ ਇਕੱਠਾ ਕਰਕੇ ਪੰਜਾਬ ਦੀ ਹੋਂਦ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ, ਜਵਾਨੀ ਨੂੰ ਬਚਾਉਣਾ ਹੈ। ਅੱਜ ਸਾਡੇ ਉੱਤੇ ਸੈਂਟਰ ਸਰਕਾਰ, ਇਹ ਏਜੰਸੀਆਂ ਪੱਬਾਂ ਭਾਰ ਨੇ ਵੀ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ, ਕਿਉਂਕਿ ਹੁਣ ਉਹਨਾਂ ਨੂੰ ਪਤਾ ਵੀ ਜਿਹੜੀ ਪੰਜਾਬ ਦੇ ਵਿੱਚ ਹਵਾ ਚੱਲਦੀ ਹੈ ਉਹ ਵਾਰਸ ਪੰਜਾਬ ਦੇ ਜਥੇਬੰਦੀ ਦੀ ਹੈ। ਇਸ ਟਾਈਮ ਜੇ ਅਸੀਂ ਇਸ ਨੌਜਵਾਨਾਂ ਦੇ ਵੇਗ ਨੂੰ ਨਾ ਪਛਾਣਿਆ, ਫਿਰ ਸਾਡੇ ਵਰਗਾ ਮੂਰਖ ਕੌਣ ਹੋਊ? ਸਾਨੂੰ ਪਛਾਣਨਾ ਪੈਣਾ ਹੈ। ਕੀ ਕਹਿੰਦੇ ਆ ਲੋਕ, ਨੌਜਵਾਨ ਕੀ ਚਾਹੁੰਦਾ ਹੈ? ਸਭ ਤੋਂ ਪਹਿਲਾਂ ਤਾਂ ਸਾਨੂੰ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਆ ਵੀ ਅਸੀਂ ਪੰਜਾਬ ਬਚਾਉਣਾ, ਸਿਰਫ ਪੰਜਾਬ। ਸਾਡਾ ਪੰਜਾਬ ਨਸ਼ਿਆਂ ਨੇ ਖਤਮ ਕਰਤਾ, ਗੈਂਗਸਟਰ ਕਹਿ ਕੇ ਇਹਨਾਂ ਨੇ ਸਾਨੂੰ ਮਾਰਨਾ ਸ਼ੁਰੂ ਕਰਤਾ, ਧੀਆਂ ਭੈਣਾਂ ਸਾਡੀ ਬੇਪਤੀ ਇਹਨਾਂ ਨੇ ਕਰਨ ਲੱਗ ਗਏ, ਬਾਹਰੋਂ ਆ ਕੇ ਇੱਥੇ ਪ੍ਰਵਾਸ ਹੋ ਗਿਆ। ਸਾਨੂੰ ਤਾਂ ਸਾਰੇ ਪਾਸੋਂ ਮਾਰੀ ਜਾਂਦੇ ਨੇ, ਕਿਹੜੇ ਪਾਸੋਂ ਨਹੀਂ ਮਾਰ ਪੈਂਦੀ। ਤੇ ਹੁਣ ਤੁਸੀਂ ਦੇਖਿਆ ਹੀ ਆ, ਵੀਡੀਓ ਵੀ ਆ ਗਈ ਜਿਹਦੇ ਵਿੱਚ ਕਹਿੰਦੇ ਨਾ ਬਾਂਸ ਰਹੂ ਨਾ ਵੱਜੂ ਬਾਂਸਰੀ, ਨਾ ਰਹੂਗਾ ਬਾਂਸ ਨਾ ਵੱਜੂਗੀ ਬਾਂਸਰੀ। ਹੜ੍ਹ ਵੀ ਇਹਨਾਂ ਦੀ ਦੇਣੀ ਹੈ। ਤੇ ਖੜਨ ਵਾਲਾ ਕੌਣ ਆ? ਪੰਜਾਬ। ਜਿਨ੍ਹਾਂ ਨੂੰ ਪੰਜਾਬ ਦਾ ਦਰਦ ਸੀ, ਸਾਡੇ ਮੁਸਲਮਾਨ ਵੀਰ, ਸਾਡੇ ਹਰਿਆਣੇ ਦੇ ਜਾਟ ਵੀਰ, ਖਾਪ ਪੰਚਾਇਤਾਂ ਹੋਰ ਬਹੁਤ ਸਾਰੀ ਆਈ ਸਾਡੇ ਨਾਲ ਖੜੇ। ਪਰ ਇਹ ਜਿਹੜੀ ਸਰਕਾਰ ਹੈ ਇਹਨਾਂ ਦੇ ਇਹੀ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਸਾਨੂੰ ਖਤਮ ਕਰਨ। ਅਸੀਂ ਉਹ ਗੱਲ ਹੋਣ ਨਹੀਂ ਦੇਣੀ। ਅਸੀਂ ਗੁਰੂ ਗ੍ਰੰਥ ਤੇ ਪੰਥ ਦੇ ਝੰਡਾ ਬਰਦਾਰ ਹੈ, ਅਸੀਂ ਉਹ ਝੰਡਾ ਚੱਕ ਕੇ ਖੜ ਗਏ। ਅਸੀਂ ਆਪਸ ਵਿੱਚ ਇਕੱਠੇ ਹੋ ਕੇ ਲੜਾਂਗੇ। ਉਹ ਸ਼ਕਤੀਆਂ ਜਿਹੜੀਆਂ ਪੰਜਾਬ ਨੂੰ ਪਹਿਲਾਂ ਹੀ ਬਰਬਾਦ ਕਰ ਚੁੱਕੀਆਂ ਨੇ, ਉਹਨਾਂ ਨੂੰ ਪੰਜਾਬ ਤੇ ਹਾਵੀ ਨਹੀਂ ਹੋਣ ਦੇਣਾ, ਜਿੰਨਾ ਮਰਜ਼ੀ ਯਤਨ ਕਰ ਲੈਣ। ਇਹ ਤੁਹਾਡੀ ਏਕਤਾ ਦੇ ਨਾਲ ਸੰਭਵ ਹੈ। ਪੰਜਾਬ ਦੇ ਬਹੁਤ ਪੰਥ ਦਰਦੀ ਬੈਠੇ ਨੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਦਰਦ ਹੈ। ਬਾਬਾ ਰੇਸ਼ਮ ਸਿੰਘ ਜੀ ਹੋਣੀ, ਇਹਨਾਂ ਨੇ ਕਦੇ ਕਿਹਾ ਵੀ ਸਾਨੂੰ ਕੋਈ ਅਹੁਦਾ ਦੇ ਦਿਓ? ਮੈਂ ਤਾਂ ਨਹੀਂ ਸੁਣਿਆ ਇਹਨਾਂ ਦੇ ਮੂੰਹੋਂ। ਆ ਸਾਡਾ ਰਣਜੀਤ ਸਿੰਘ ਬਾਂਦਰ ਬੈਠਾ, ਬਰਗਾੜੀ ਮੋਰਚੇ ਦੇ ਨਾਲ ਸਾਡੀ ਰਿਹਾ, ਸਾਰੇ A to Z ਮੋਰਚਿਆਂ ਦੇ ਵਿੱਚ ਕਦੇ ਇਹਨੇ ਨਹੀਂ ਕਿਹਾ ਮੈਨੂੰ ਕਿਸੇ ਚੀਜ਼ ਦਾ ਪ੍ਰਧਾਨ ਬਣਾ ਦਿਓ। ਇਹੋ ਜਿਹੀਆਂ ਤਿਆਗ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਨਾਲ ਚੱਲਣ। ਅਸੀਂ ਤਾਂ ਕਹਿੰਦੇ ਹਾਂ ਵੀ ਸਾਡਾ ਰਾਜ ਭਾਗ ਕਾਇਮ ਹੋਵੇ ਕਿਸੇ ਨਾ ਕਿਸੇ ਤਰ੍ਹਾਂ। ਜਿਹੜਾ ਪੰਜਾਬ ਦੇ ਉੱਤੇ ਜਾਲ ਬੁਣਿਆ ਗਿਆ RSS BJP ਏਜੰਸੀਆਂ ਦਾ, ਸਾਡੇ ਵਰਗੇ ਪੱਗਾਂ ਦੇ ਵਿੱਚ ਸਿਰ ਫਸਾ ਕੇ ਜਿਹੜੇ ਤੁਰੇ ਫਿਰਦੇ ਨੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਉਹਨਾਂ ਨੂੰ ਪਛਾੜ ਕੇ ਇੱਕ ਨਿਰੋਲ ਪੰਥ ਦੀ, ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ, ਉਹਦੀ ਸਰਕਾਰ ਬਣੇ। ਉਹਦੀ ਇਹ ਸੋਚ ਬਾਈ ਦੀਪ ਸਿੱਧੂ ਦੀ ਸੀ। ਫਿਰ ਹੁਣ ਆਪਾਂ ਸੋਚੋ ਵੀ ਆਪਾਂ ਉਹਦੀ ਸੋਚ ਨੂੰ ਨਤਮਸਤਕ ਹੋਣਾ ਹੈ, ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ। ਮੈਂ ਤਾਂ ਇੰਨੀਆਂ ਬੇਨਤੀਆਂ ਕਰੂੰਗਾ, ਜਿੱਥੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਜੇ ਹੋ ਜਾਣ ਚੰਗਾ ਹੀ ਆ। 11, 14, 15 ਸਾਲ ਹੋ ਗਏ ਸਾਨੂੰ ਇਹ ਇਲੈਕਸ਼ਨਾਂ ਨਹੀਂ ਕਰਾਈਆਂ ਜਾਂਦੀਆਂ, ਇਹਦੇ ਵਿੱਚ ਵੀ ਸਾਨੂੰ ਇਹ ਹੰਭਲਾ ਮਾਰਨਾ ਪੈਣਾ। ਪਰ ਜਿੱਥੇ ਇੱਕ ਪਾਸੇ ਜਿਸ ਤਰ੍ਹਾਂ ਇੱਕ ਵਿੰਗ ਉਹ ਵੀ ਤਿਆਰ ਹੋਵੇ ਜਿਹੜਾ ਸਿਆਸਤ ਤੋਂ ਬਿਨਾਂ ਹੋਵੇ, ਵਾਰਸ ਪੰਜਾਬ ਦਾ ਸੀ ਕਹਿੰਦਾ ਹੋਣਾ ਚਾਹੀਦਾ ਹੈ, ਉਹ ਵਿੰਗ ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਲੜੇ, ਉਹਨਾਂ ਦੇ ਵਿੱਚੋਂ ਜਿਹੜੇ ਚੁਣਨ ਦੇ ਨੁਮਾਇੰਦੇ ਹੋਣ ਉਹ ਰਾਜਨੀਤਿਕ ਨਾ ਹੋਣ। ਪਹਿਲਾਂ ਹੁਣ ਬਾਦਲ ਕਿਆਂ ਨੇ ਕੀ ਕੀਤਾ, ਉਹ MLA ਵੀ ਨੇ, ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ। ਅੱਜ ਧਰਮ ਦੇ ਉੱਤੇ ਰਾਜਨੀਤੀ ਦਾ ਕੁੰਡਾ ਆ ਗਿਆ, ਤਾਂ ਹੀ ਆਹ ਹਾਲ ਹੋ ਗਿਆ ਪੰਜਾਬ ਦਾ, ਤਾਂ ਹੀ ਇਹਨਾਂ ਨੇ ਸਾਨੂੰ ਇੱਥੇ ਤੱਕ ਲੈ ਆਂਦਾ। ਜਿਹੜਾ ਧਰਮ ਦਾ ਕੁੰਡਾ ਉਹ ਉੱਤੇ ਹੋ ਜਾਣਾ ਹੋਣਾ ਚਾਹੀਦਾ, ਰਾਜਨੀਤੀ ਦਾ ਥੱਲੇ ਹੋਣਾ ਚਾਹੀਦਾ। ਮੈਂ ਤਾਂ ਆਪ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਤੁਸੀਂ ਵਧਾਈ ਦੇ ਪਾਤਰ ਹੋ। ਯਾਦ ਰੱਖਿਆ ਵੀ ਸਾਡਾ ਇਸ ਦਿਨ ਮੁੱਢ ਬੱਝਿਆ ਸੀ ਵਾਰਸ ਪੰਜਾਬ ਦੇ ਜਥੇਬੰਦੀ ਦਾ, ਇਕੱਤਰ ਹੋਏ ਆ ਸਾਰੇ, ਤੁਸੀਂ ਵਧਾਈ ਦੇ ਪਾਤਰ ਹੋ, ਸਾਰਿਆਂ ਨੂੰ ਵਧਾਈਆਂ ਨੇ। ਤੇ ਪਰ ਜਦੋਂ ਉਹ ਵੀਰ ਸਾਡੇ ਵਿੱਚ ਨਹੀਂ ਦਿਸਦਾ, ਸਰੀਰ ਕਰਕੇ ਉਹ ਨਹੀਂ ਹੈ, ਪਰ ਉਹਦੀ ਸੋਚ, ਉਹਦੇ ਗੁਣ ਅੱਜ ਵੀ ਜਿਉਂਦੇ ਨੇ, ਬਰਕਰਾਰ ਜਿਉਂਦੇ ਰਹਿਣਗੇ ਜਦੋਂ ਤੱਕ ਇਹ ਦੁਨੀਆ ਰਹੂਗੀ। ਉਦੋਂ ਤੱਕ ਉਹਦੀ ਸੋਚ ਕੰਮ ਕਰੂਗੀ, ਉਦੋਂ ਤੱਕ ਉਹਦੇ ਗੁਣ ਸਾਡੇ ਵਿੱਚ ਰਹਿਣਗੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ ਇਹ ਜਥੇਬੰਦੀ ਦਾ ਆਗਾਜ਼ ਹੋਇਆ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਜਥੇਬੰਦੀ ਇਸੇ ਤਰ੍ਹਾਂ ਰਹੂਗੀ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਆਓ ਇਕੱਤਰ ਹੋ ਕੇ ਜੋ ਵੀ ਕਾਰਜ ਕਰਨੇ ਨੇ ਆਪਾਂ ਇਕੱਤਰ ਹੋ ਕੇ ਕਰੀਏ ਤੇ ਅਸੀਂ ਤੁਹਾਡੇ ਨਾਲ ਆ। ਜਿਹੜਾ ਪੰਥ ਦੀ, ਪੰਜਾਬ ਦੀ, ਕਿਸਾਨੀ ਦੀ, ਜਵਾਨੀ ਦੀ, ਹੋਂਦ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਆ। ਕੋਈ ਵੀ ਆ, ਇਹ ਤਾਂ ਫੇਰ ਸਾਡੇ ਆਪਣੇ ਨੇ।
ਕਿ ਅਸੀਂ ਹੱਕ ਤੇ ਸੱਚ ਦਾ ਨਾਅਰਾ ਮਾਰਦੇ ਹੀ ਰਹਿਣਾ, ਸਾਨੂੰ ਕਿਸੇ ਅਹੁਦੇ ਦੀ ਲਾਲਸਾ ਨਹੀਂ, ਅਸੀਂ ਝਾੜੂ ਬਰਦਾਰ ਪੰਥ ਦੇ ਬਣ ਕੇ ਰਹਿਣਾ ਹੈ। ਗੁਰੂ ਸਾਹਿਬ ਕਿਰਪਾ ਕਰਨ ਕਿ ਐਸ ਵਾਰ ਪੰਥ ਦੀ ਅਸਲ ਨਰੋਲ ਸਰਕਾਰ ਪੰਜਾਬ ਦੀ ਬਣੇ, ਜਿਹਦੇ ਵਿੱਚ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜਵਾਨੀ ਦੀ ਇਹ ਗੱਲ ਹੋਵੇ। ਫੇਰ ਅਸੀਂ ਜਿਹੜੇ ਕਹਿੰਦੇ ਸਾਨੂੰ ਹਲੀਮੀ ਰਾਜ, ਬੇਗਮਪੁਰੇ ਦਾ ਰਾਜ, ਅਸੀਂ ਕਹਿੰਦੇ ਹਾਂ ਖਾਲਸਾ ਰਾਜ, ਗੱਲ ਇੱਕੋ ਹੀ ਹੈ। ਸਾਨੂੰ ਉਹ ਚਾਹੀਦਾ ਹੈ, ਉਹੀ ਸੋਚ ਸਾਰਿਆਂ ਦੇ ਵਿੱਚ ਕੰਮ ਕਰੂਗੀ। ਜਦੋਂ ਇਹ ਸੋਚਾਂ ਸਾਰੀਆਂ ਇੱਕ, ਸੋਚ ਇੱਕੋ ਹੀ ਆ, ਬਸ ਸਾਨੂੰ ਤੁਰਨਾ ਪੈਣਾ ਸਾਰਿਆਂ ਨੂੰ ਇਕੱਤਰ ਹੋ ਕੇ, ਤਾਂ ਹੀ ਅਸੀਂ ਬੇਗਮਪੁਰੇ ਦੇ ਰਾਜ ਵੱਲ।